ਕਮੀਜ਼ਾਂ ਸ਼ੀਟ ਦੀਆਂ ਮੁਲਤਾਨੋਂ ਆਈਆਂ ਨੇ, ਮਾਵਾਂ ਆਪਣੀਆਂ ਜਿਨ੍ਹਾਂ ਰੀਝਾਂ ਲਾਈਆਂ ਨੇ। ਮਾਵਾਂ ਬੜੀਆਂ ਰੀਝਾਂ ਲਾਉਂਦੀਆਂ ਨੇ ਧੀਆਂ 'ਤੇ, ਹੈ ਨਾ। ਬੜੇ ਸੋਹਣੇ ਸੋਹਣੇ ਸੂਟ ਅਤੇ ਮਾਵਾਂ ਨੇ ਲੈ ਕੇ ਰੱਖਣੇ, ਹੈ ਨਾ। ਅਤੇ ਜਦੋਂ ਕਿਤੇ ਜਾਣਾ ਨਾ ਅਤੇ ਮਾਂ ਨੇ ਕਹਿਣਾ, ਆਹ ਚੁੰਨੀ ਲੈ ਕੇ ਦੇਖ ਉੱਤੇ, ਤੇਰੇ 'ਤੇ ਵੇਖ ਕਿੱਡੀ ਸੋਹਣੀ ਲੱਗਦੀ ਹੈ। ਅਤੇ ਉਹਨਾਂ ਨੇ ਕਹਿਣਾ, ਧੀਏ ਸੋਹਣੇ ਸੋਹਣੇ ਸੂਟ ਪਾਇਆ ਕਰ, ਤੂੰ ਬੜੀ ਸੋਹਣੀ ਲੱਗਦੀ ਹੈ ਜਦੋਂ ਤੇਰੇ ਵਧੀਆ ਸੋਹਣੇ ਸੋਹਣੇ ਸੂਟ ਪਾਏ ਹੁੰਦੇ ਨੇ, ਹੈ ਨਾ। ਅਤੇ ਹੁਣ ਭਾਵੇਂ ਉਦੋਂ ਜ਼ਿਆਦਾ ਮਹਿੰਗੇ ਲੈ ਲਈਏ, ਹੁਣ ਤਾਂ ਵੀ ਉਹ ਗੱਲ ਨਹੀਂ ਰਹੀ। ਅੱਗੇ ਇੱਕ ਇਹੋ ਜਿਹਾ ਸੂਟ ਹੁੰਦਾ ਅਤੇ ਮਾਂ ਕੋਲੇ ਜਾਣਾ ਪਾ ਕੇ ਵੀ ਮਾਂ ਨੂੰ ਦਿਖਾਉਣੇ ਵੀ ਮਾਂ ਮੈਂ ਨਵਾਂ ਬਣਾ ਲਿਆ। ਅਤੇ ਹੁਣ ਤਾਂ ਜਿੰਨੇ ਮਰਜ਼ੀ ਮਹਿੰਗੇ ਮਹਿੰਗੇ ਲੈ ਲਓ, ਹੈ ਨਾ, ਅਤੇ ਪਰ ਸਰਦਾ ਨਹੀਂ ਗਾ। ਅਤੇ ਆਪਾਂ ਅੱਜ ਆਏ ਸੀ ਜੀ ਦੁਕਾਨ 'ਤੇ ਕੱਪੜਿਆਂ ਵਾਲੀ 'ਤੇ, ਜਿੱਥੋਂ ਕਿ ਬਹੁਤ ਹੀ ਸੋਹਣੀਆਂ ਵਰਾਇਟੀਆਂ ਮਿਲਦੀਆਂ ਨੇ। ਆਪਣੀਆਂ ਬੱਚੀਆਂ ਦੇ ਵਿਆਹਾਂ ਵੇਲੇ ਵੀ ਮੈਂ ਇੱਥੋਂ ਲੈ ਕੇ ਗਈ ਸੀ। ਤੁਹਾਨੂੰ ਆਪਾਂ ਦਿਖਾਉਂਦੇ ਹਾਂ ਜੀ ਆਪਾਂ ਕਿੱਥੇ ਪਹੁੰਚੇ ਹਾਂ। ਆਪਾਂ ਪਹੁੰਚੇ ਹਾਂ ਜੀ ਗਣੇਸ਼ ਕਲਾਥ ਸਟੋਰ 'ਤੇ, ਠੀਕ ਹੈ ਜੀ। ਦਾਜ ਵਰੀ ਦੇ ਸਾਰੇ ਕੱਪੜੇ ਇਹਨਾਂ ਦੇ ਮਿਲਦੇ ਆ ਜੀ ਗਣੇਸ਼ ਕਲਾਥ ਸਟੋਰ ਤੋਂ। ਅਤੇ ਇਹ ਆਪਣੇ ਹੈਗਾ ਜੀ ਹਨੂੰਮਾਨਗੜ੍ਹ ਟਾਊਨ ਦੇ ਵਿੱਚ, ਨਗਰ ਪਾਲਿਕਾ ਦੇ ਬਿਲਕੁਲ ਸਾਹਮਣੇ ਹੈ ਜੀ। ਅਤੇ ਆਪਾਂ ਤੁਹਾਨੂੰ ਦਿਖਾਉਂਦੇ ਹਾਂ, ਆਪਾਂ ਕਰਤੀ ਜੀ ਐਂਟਰੀ ਹੁਣ, ਨਾਲ ਆਪਣੇ ਅਨਮੋਲ ਹੈ। ਅਤੇ ਆਪਾਂ ਹੁਣ ਪਹੁੰਚ ਗਏ ਜੀ ਦੁਕਾਨ 'ਚ ਅਤੇ ਆਪਾਂ ਤੁਹਾਨੂੰ ਇਹਨਾਂ ਦੇ ਸੂਟ ਵੀ ਦਿਖਾਉਂਦੇ ਹਾਂ ਅਤੇ ਲੈਂਦੇ ਹਾਂ ਫਿਰ ਆਪਾਂ ਜਿਹੜੇ ਜਿਹੜੇ ਸੋਹਣੇ ਲੱਗੇ, ਹੈ ਨਾ। ਇਹ ਤਾਂ ਵਿੱਚ ਹੀ ਨਾਲ ਹੀ ਚਿੰਬੜਿਆ ਰਹਿੰਦਾ। ਅਤੇ ਸੇਠ ਜੀ ਸਾਡੇ ਬੈਠੇ ਨੇ ਜੀ, ਸਾਡੇ ਨਾਲ ਪੁਰਾਣਾ ਇਹਨਾਂ ਦੀ ਜਾਣਕਾਰੀ ਹੈਗੀ ਹੈ। ਲਓ ਜੀ, ਸੇਠ ਜੀ ਤਾਂ ਕੇਰਾਂ ਪੈਸੇ ਗਿਣਨ ਦੇ ਵਿੱਚ ਮਗਨ ਹੋਏ ਬੈਠੇ ਨੇ। ਪੂਰੇ ਨੋਟ ਛੋਟ ਇਹ ਬਸ ਗਿਣੀ ਜਾਂਦੇ ਆ ਫਟਾਫਟ ਵੀ ਹੁਣ ਮੈਂ ਨਾ ਲਾ ਲਾਂ ਥਈ, ਹੈ ਨਾ, ਪੈਸਿਆਂ ਦੀ। ਅਤੇ ਚਲੋ ਕੋਈ ਨਹੀਂ, ਆਪਾਂ ਦੇਖਦੇ ਹਾਂ ਹੁਣ ਉੱਪਰ ਜਾ ਕੇ। ਵੈਸੇ ਬੰਦੇ ਬਹੁਤ ਚੰਗੇ ਨੇ ਜੀ ਇਹ, ਕਿਉਂਕਿ ਅਸੀਂ ਕਾਫੀ ਟਾਈਮ ਦੇ ਆਉਂਦੇ ਹਾਂ ਇਹਨਾਂ ਕੋਲੇ, ਸਾਨੂੰ ਹੋ ਗਏ ਪੱਚੀ ਛੱਬੀ ਸਾਲ ਆਉਂਦਿਆਂ ਨੂੰ। ਪੁਰਾਣੀ ਦੁਕਾਨ ਹੈ ਜੀ ਇਹਨਾਂ ਦੀ। ਅਤੇ ਆਹ ਦੇਖੋ ਤੁਸੀਂ ਸਾਰੇ ਸਟਾਫ ਦੇ, ਹੈ ਨਾ, ਖੁਸ਼ ਹੋ ਗਏ ਵੀ ਆਏ ਨੇ, ਹੈ ਨਾ, ਸੂਟ ਸਾਟ ਖਰੀਦਣ। ਆਹ ਦੇਖੋ ਕੱਪੜਾ ਬਹੁਤ ਸੋਹਣਾ ਪਿਆ ਇਹਨਾਂ ਕੋਲੇ, ਬਹੁਤ ਸੋਹਣੀਆਂ ਸੋਹਣੀਆਂ ਵਰਾਇਟੀਆਂ ਹੁੰਦੀਆਂ ਨੇ। ਕੁੜੀਆਂ ਦੇ ਵਿਆਹਾਂ ਵੇਲੇ ਬਰੀ ਦੇ, ਦਾਜ ਦੇ ਸੂਟ ਜਦੋਂ ਮਰਜ਼ੀ ਤੁਸੀਂ ਖਰੀਦੋ, ਮੁੰਡਿਆਂ ਦੇ ਵਿਆਹਾਂ ਵੇਲੇ, ਕੁੜੀਆਂ ਦੇ ਵਿਆਹਾਂ ਵੇਲੇ ਬਹੁਤ ਸੋਹਣਾ ਸੋਹਣਾ ਕੱਪੜਾ ਹੁੰਦਾ ਇਹਨਾਂ ਕੋਲੇ ਸਸਤੇ। ਤੁਹਾਡੀ ਆਪਾਂ ਗੱਲ ਵੀ ਕਰਵਾਵਾਂਗੇ ਇਹਦੇ ਨਾਲ, ਆਪਾਂ ਪੁੱਛਦੇ ਵੀ ਹਾਂ ਸਾਰਾ ਕੁਛ, ਆਪਾਂ ਇਹਨਾਂ ਤੋਂ ਐਡਰੈਸ ਲੈ।
ਹਾਂਜੀ, ਤੁਹਾਡੇ ਕੋਲੇ ਵੈਰਾਈਟੀਆਂ ਬਹੁਤ ਹੈ, ਤੁਸੀਂ ਟਾਈਮ ਤੋਂ ਪਹਿਲਾਂ ਹੀ ਕਿਵੇਂ ਲੈ ਆਏ?
ਇਹ ਅਸੀਂ ਫਾਇਦੇ ਨਾਲ ਚੀਜ਼ਾਂ ਲਿਆਉਂਦੇ ਹਾਂ ਤਾਂ ਫਾਇਦੇ ਨਾਲ ਹੀ ਦਿੰਦੇ ਹਾਂ।
ਅੱਛਾ, ਯਾਨੀ ਕੱਪੜਾ ਤੁਹਾਡੇ ਕੋਲੇ ਮਿਲ ਹਰ ਵੈਰਾਈਟੀ ਦਾ ਜਾਂਦਾ ਹੈ ਨਾ?
ਹਾਂਜੀ। ਹਾਂਜੀ, ਕਿਸ ਤਰ੍ਹਾਂ ਮਰਜ਼ੀ ਲਓ।
ਐਂ ਤਾਂ ਮੈਨੂੰ ਪਤਾ ਹੈ ਕਿਉਂਕਿ ਪਹਿਲਾਂ ਮੇਰੇ ਬੱਚਿਆਂ ਦੀ ਮੈਰਿਜ ਹੋਈ, ਉਦੋਂ ਵੀ ਮੈਂ ਇੱਥੋਂ ਹੀ ਲੈ ਕੇ ਗਈ ਹਾਂ। ਹਰੇਕ ਤਰ੍ਹਾਂ ਦੀ ਹਰੇਕ ਤਰ੍ਹਾਂ ਦਾ ਮਤਲਬ ਸੂਟ ਮੈਨੂੰ ਮਿਲਿਆ ਤੇ ਉਹ ਕੁੜੀਆਂ ਕੋਲੇ ਹੰਢਿਆ ਵੀ ਬਹੁਤ ਹੈ, ਸੋਹਣਾ ਸੀਗਾ।
ਹਾਂਜੀ।
ਤੇ ਹੁਣ ਵੀ ਤੁਸੀਂ ਨਵੀਆਂ ਨਵੀਆਂ ਵੈਰਾਈਟੀਆਂ ਲੈ ਕੇ ਆਏ ਹੋਵੋਗੇ?
ਬਹੁਤ ਜੀ ਬਹੁਤ, ਪਿਓਰ ਮਸਲੀਨ, ਡੋਰੀਆ, ਕਾਟਨ, ਹਰ ਤਰ੍ਹਾਂ ਦਾ ਫੈਬਰਿਕ ਮਿਲੂਗਾ ਆਪਣੇ ਕੋਲੇ।
ਅੱਛਾ। ਅੱਛਾ ਅੱਛਾ। ਤੇ
ਦਾਜ ਦਾਜ ਵਰੀਜ਼ ਟੋਟਲ ਮਿਲੇਗੀ ਟੋਟਲ।
ਅੱਛਾ ਅੱਛਾ, ਜੇ ਤੁਹਾਡੀ ਦੁਕਾਨ ਤੇ ਆਉਣਾ ਤਾਂ ਫਿਰ ਇਹ ਕਿਹੜੇ ਪਾਸੇ ਦੀ, ਜੇ ਮਤਲਬ ਬਾਜ਼ਾਰ 'ਚ ਆਉਂਦਾ ਬੰਦਾ?
ਹਾਂਜੀ। ਪੁਰਾਣੀ ਨਗਰ ਪਾਲਿਕਾ ਦੇ ਕੋਲ ਦੁਕਾਨ ਹੈ ਆਪਣੀ, ਗਣੇਸ਼ ਕਲਾਥ ਸਟੋਰ, ਨਰੋਤਮ ਦੇਵ ਰਾਜਕੁਮਾਰ, ਮੇਨ ਬਾਜ਼ਾਰ ਦੇ ਵਿੱਚ।
ਅੱਛਾ ਅੱਛਾ, ਠੀਕ ਹੈ। ਐਂ ਤਾਂ ਵਿੱਚ ਨੰਬ ਨੰਬਰ ਪਾ ਦਿਆਂਗੇ ਨਾ, ਲਿੰਕ ਪਾ ਦਿਆਂਗੇ ਦੁਕਾਨ ਦਾ ਪਾ ਦਿਆਂਗੇ।
ਹਾਂਜੀ। ਹਨੂੰਮਾਨਗੜ੍ਹ ਟਾਊਨ ਜੰਕਸ਼ਨ ਹੀ ਟਾਊਨ। ਟਾਊਨ ਪੁਰਾਣੀ ਨਗਰ ਪਾਲਿਕਾ ਦੇ ਬਿਲਕੁਲ ਸਾਹਮਣੇ ਦੁਕਾਨ ਹੈ।
ਟਾਊਨ, ਠੀਕ ਹੈ, ਠੀਕ ਹੈ, ਠੀਕ ਹੈ। ਠੀਕ ਹੈ, ਠੀਕ ਹੈ।
ਮਸ਼ਹੂਰ ਦੁਕਾਨ ਹੈ ਗਣੇਸ਼।
ਇਹ ਹੁਣ ਸਾਡੇ ਵਰਗੀਆਂ ਦੇ ਪਾਉਣ ਵਾਲੇ ਵੀ ਸੂਟ ਹੈਗੇ ਤੁਹਾਡੇ ਕੋਲ ਤੇ ਦੂਜੇ ਵੀ, ਹਨਾ?
ਹਾਂਜੀ, ਹਰ ਤਰ੍ਹਾਂ ਦੇ ਮਿਲ ਜਾਣਗੇ। ਮਸਲੀਨ ਪਿਓਰ ਸੱਠ ਗ੍ਰਾਮ, ਅੱਸੀ ਗ੍ਰਾਮ, ਸਾਰੀ ਕੁਆਲਿਟੀ ਮਿਲ ਜਾਣਗੇ ਆਪਣੇ ਕੋਲੇ।
ਹਾਂ, ਇਹ ਗ੍ਰਾਮਾਂ ਦਾ ਕੀ ਹਿਸਾਬ ਹੁੰਦਾ?
ਹਾਂਜੀ, ਗ੍ਰਾਮ ਜਿਵੇਂ ਪਿਓਰ ਹੈ, ਜੇ ਪਿਓਰ ਦੀ ਅਲੱਗ ਅਲੱਗ ਕੁਆਲਿਟੀ ਹੈ।
ਗ੍ਰਾਮਾਂ ਦਾ ਕੀ ਹਿਸਾਬ? ਅੱਛਾ ਅੱਛਾ, ਵੀ ਉਹ ਹੌਲਾ ਕੱਪੜਾ ਭਾਰਾ ਹੈ।
ਹਾਂਜੀ ਹਾਂਜੀ।
ਕੀ ਹੈ, ਮੈਂ ਕਿਹਾ ਸਾਡੇ ਜਿਹੜਾ ਇੰਨਾ ਵਜਨ ਆ ਗ੍ਰਾਮਾਂ ਦੇ ਹਿਸਾਬ ਨਾਲ ਪੂਰਾ ਹੀ ਨਾ ਹੋਵੇ।
ਨਹੀਂ ਨਹੀਂ, ਇਹ ਕੁਆਲਿਟੀ ਬੇਸ ਹੈ। ਜਿਵੇਂ ਪਿਓਰ ਦੇ ਲਓਗੇ, ਸੈਮੀ ਦੇ ਲਓਗੇ, ਸੈਮੀ ਦੇ ਹਾਫ ਹੈ।
ਅੱਛਾ ਅੱਛਾ, ਵੈਸੇ ਤੁਹਾਡੀ ਦੁਕਾਨ ਮਸ਼ਹੂਰ ਆ ਹਨਾ ਟਾਊਨ ਦੇ ਵਿੱਚ, ਗਣੇਸ਼ ਐਮਪੋਰੀਅਮ, ਗਣੇਸ਼ ਗਣੇਸ਼ ਕਲਾਥ ਸਟੋਰ।
ਹਾਂਜੀ, ਆਪਣੀ ਗਣੇਸ਼ ਕਲਾਸ ਸਟੋਰ, ਹਾਂ, ਕੋਰਨਰ ਦੀ ਹੈ, ਤਿੰਨ ਮੰਜ਼ਿਲ ਦੁਕਾਨ ਹੈ, ਕੋਰਨਰ ਦੀ ਦੁਕਾਨ ਹੈ।
ਅੱਛਾ ਅੱਛਾ, ਠੀਕ ਹੈ ਜੀ।
ਹਾਂਜੀ, ਨਰੋਤਮ ਦੁਕਾਨ, ਨਰੋਤਮ ਕੱਪੜੇ ਦਾ ਨਾਮ ਮਸ਼ਹੂਰ ਦੁਕਾਨ ਹੈ।
ਸਾਨੂੰ ਤਾਂ ਪਤਾ ਨਾ, ਸਾਨੂੰ ਤਾਂ ਯਕੀਨ ਬੱਝਿਆ ਨਰੋਤਮ ਨੇ। ਹਾਂਜੀ, ਬਾਬੂ ਜੀ ਦਾ ਨਾਮ ਆ ਨਾ ਇਹ?
ਉਹ ਦੁਕਾਨ ਹੈ, ਹਾਂਜੀ, ਦੁਕਾਨ ਦਾ ਨਾਮ ਗਣੇਸ਼ ਕਲਾਸ ਸਟੋਰ ਹੈ।
ਠੀਕ ਹੈ ਠੀਕ ਹੈ।
ਹਾਂਜੀ, ਕਿਹਨੂੰ ਮਰਜ਼ੀ ਪੁੱਛ ਲਓ ਚਾਹੇ ਵੀ ਪੁਰਾਣੀ ਨਗਰ ਪਾਲਿਕਾ ਕੋਲ ਮੇਨ ਬਾਜ਼ਾਰ ਜਾਣਾ ਹੈ।
ਅੱਛਾ ਅੱਛਾ, ਮੇਨ ਬਾਜ਼ਾਰ ਜਾਣਾ ਤਾਂ ਅਗਲਾ ਇੱਥੇ ਲੈ ਆਊਗਾ। ਬਹੁਤ ਵਧੀਆ ਗੱਲ ਹੈ ਜੀ। ਚਲੋ ਸਾਨੂੰ ਵੀ ਸੂਟ ਦਿਖਾਓ ਹੁਣ, ਅਸੀਂ ਵੀ ਲੈ ਲਈਏ।
ਹਾਂਜੀ, ਦਿਖਾਵੇ ਔਰ।
ਮੈਂ ਕਿਹਾ।
ਲਓ ਜੀ, ਹੁਣ ਆਪਾਂ ਦੇਖਦੇ ਹਾਂ ਸੂਟ ਹੈ ਨਾ, ਵੀ ਇਹਨਾਂ ਕੋਲੇ ਕਿਹੜੀਆਂ ਕਿਹੜੀਆਂ ਵੈਰਾਈਟੀਆਂ ਆਈਆਂ ਅਤੇ ਨਾਲੇ ਨਾਲ ਨਾਲ ਤੁਹਾਨੂੰ ਵੀ ਦਿਖਾਉਂਦੇ ਆ। ਆਹ ਦੇਖੋ ਤੁਸੀਂ, ਕਿੰਨਾ ਸੋਹਣਾ ਕਲਰ ਹੈ ਇਹਦਾ, ਬਲਿਊ ਕਲਰ ਦਾ ਸੂਟ ਹੈ ਇਹ। ਅਤੇ ਆਹ ਦੇਖੋ ਤੁਸੀਂ, ਇਹਦੇ ਨਾਲ ਭਾਰੀ ਚੁੰਨੀ ਹੈਗੀ ਹੈ। ਚੁੰਨੀਆਂ ਬਹੁਤ ਸੋਹਣੀਆਂ ਨੇ ਜੀ ਇਹਨਾਂ ਦੇ ਨਾਲ ਭਾਰੀਆਂ ਭਾਰੀਆਂ। ਅਤੇ ਆਹ ਦੇਖੋ ਤੁਸੀਂ ਪੈਰਟ ਕਲਰ ਦਾ ਹੈ ਨਾ, ਮੈਨੂੰ ਤਾਂ ਇਹ ਵੀ ਸੋਹਣਾ ਲੱਗਿਆ। ਸੋਹਣੇ ਤਾਂ ਬਹੁਤ ਲੱਗਦੇ ਆ, ਪਰ ਇੰਨੇ ਕਰੀਏ ਕੀ ਹੈ ਨਾ। ਇੱਕ ਤਾਂ ਰੱਖਣ ਨੂੰ ਵੀ ਮੈਂ ਕਹਿੰਦੀ ਹਾਂ ਕਮਲੇ ਹੋ ਜਾਈਦਾ ਪ੍ਰੈਸ ਕਰਾ ਕਰਾ ਕੇ, ਅਤੇ ਪਾ ਉਹ ਕਰ ਲਈਦਾ ਹੈਗਾ। ਕਦੇ ਪੇਟੀਆਂ ਅਲਮਾਰੀਆਂ ਭਰ ਰੱਖੀਆਂ ਨੇ ਅਤੇ ਸੂਟਾਂ ਦੀ ਗਿਣਤੀ ਕੋਈ ਨਹੀਂ। ਅਤੇ ਮੈਂ ਕਹਿੰਦੀ ਹਾਂ ਖੱਪ ਜਾਂਦੀ ਹਾਂ ਅਤੇ ਪਰ ਸੂਟਾਂ ਤੋਂ ਜੀਅ ਨਹੀਂ ਅੱਕਦਾ ਹੈ ਨਾ। ਆਹ ਲਓ ਜੀ, ਲਾਲ ਸੂਟ ਕੱਢ ਲਿਆ ਹੁਣ ਇਹਨਾਂ ਨੇ। ਆਪਾਂ ਲਾਲ ਲੈਣਾ ਤਾਂ ਨਹੀਂ, ਪਰ ਰੀਝ ਜ਼ਰੂਰ ਪੂਰੀ ਕਰਾਂਗੇ, ਭਾਵੇਂ ਅੰਗ ਦੇ ਨਾਲ ਲਾ ਲਈਏ ਵੀ ਹਾਂ, ਐ ਲੱਗੂਗਾ ਵੀ ਹਾਂਜੀ ਲਾਲ ਸੂਟ ਆਪਣੇ ਅੰਗ ਨਾਲ ਲੱਗਿਆ ਸੀ। ਪਹਿਲਾਂ ਦੇ ਪਾਏ ਹੋਏ ਜੀ, ਹੁਣ ਤਾਂ ਕਿਹੜਾ ਬੁੜੇ ਹੋ ਕੇ ਹੈ ਨਾ। ਅਤੇ ਆਹ ਲੈ ਜੀ, ਮੈਂ ਤਾਂ ਚੁੰਨੀ ਵੀ ਪੁੱਠੀ ਲੈ ਲਈ, ਕਿਹੜਾ ਪਤਾ ਲੱਗਦਾ। ਚਲੋ ਕੋਈ ਨਹੀਂ, ਹੁਣ ਇਹ ਸਿੱਧੀ ਕਰਕੇ ਲੈ ਲੈਂਦੇ ਹਾਂ। ਕੁੜੀਓ, ਤੁਸੀਂ ਐਂ ਕਿਤੇ ਮਜ਼ਾਕ ਨਾ ਬਣਾਇਓ ਆਂਟੀ ਦਾ ਵੀ ਚੁੰਨੀਆਂ ਪੁੱਠੀਆਂ ਲਈ ਜਾਂਦੀ ਹੈ ਨਾ। ਆਹ ਦੇਖੋ ਤੁਸੀਂ ਕਿਵੇਂ ਲੱਗਿਆ ਲਾਲ ਸੂਟ ਅਤੇ ਲਾਲ ਚੁੰਨੀ ਆਪਣੇ। ਅਤੇ ਆਹ ਦੇਖੋ ਤੁਸੀਂ, ਹੁਣ ਹੋਰ ਕਲਰ ਕੱਢ ਕੇ ਲਿਆਉਣਗੇ। ਕਲਰ ਇਹਨਾਂ ਕੋਲੇ ਉੱਠਵੇਂ ਉੱਠਵੇਂ ਵਧੀਆ ਠਾ ਕਰਦੇ ਆ। ਅਤੇ ਇਹ ਤੁਸੀਂ ਭਾਈ ਲੈ ਜਾਓ, ਬਰੀ ਵਾਸਤੇ ਲੈ ਜਾਓ, ਬਹੂਆਂ ਵਾਸਤੇ ਲੈ ਜਾਓ, ਕੁੜੀਆਂ ਵਾਸਤੇ ਲੈ ਜਾਓ, ਵਿਆਹ ਵਾਲੀਆਂ ਵਾਸਤੇ। ਆਹ ਦੇਖੋ ਬਹੁਤ ਸੋਹਣੇ। ਮੈਂ ਇੱਥੋਂ ਬਰੀ ਆ ਕੁੜੀਆਂ ਦੇ ਵਿਆਹਾਂ ਦੇ ਲੀੜੇ ਬਣਾਏ ਸੀ ਸੂਟ, ਬਹੁਤ ਸੋਹਣੇ ਸੀਗੇ। ਮੈਂ ਕਹਿੰਦੀ ਇੰਨੇ ਸੂਟ ਹੰਢੇ। ਅਤੇ ਆਹ ਦੇਖੋ ਤੁਸੀਂ, ਆਹ ਵੇਖੋ ਕੀ ਸੋਹਣਾ ਕਲਰ ਹੈ ਅਤੇ ਦੇਖੋ ਕਢਾਈ ਕਿੰਨੀ ਬਰੀਕ ਬਰੀਕ ਹੈਗੀ ਆ ਹੈ ਨਾ। ਮੈਨੂੰ ਇਹੋ ਜਿਹੇ ਸੂਟ ਬੜੇ ਸੋਹਣੇ ਲੱਗਦੇ ਨੇ, ਮੈਨੂੰ ਆਹ ਕਢਾਈ ਜੀ ਵਾਲੇ ਬਹੁਤ ਸੋਹਣੇ ਲੱਗਦੇ ਨੇ। ਵੈਸੇ ਪਲੇਨ ਵੀ ਬਣਾ ਕੇ ਰੱਖਦੀ ਹਾਂ, ਪਰ ਕਢਾਈ ਵਾਲੇ ਵੀ ਪਾਉਣੀ। ਜ਼ਿਆਦਾ ਭਾਰੇ ਪਾਏ ਨਹੀਂ ਜਾਂਦੇ ਰੋਜ਼ ਦੇ ਵਿੱਚ, ਰੂਟੀਨ ਦੇ ਵਿੱਚ ਜ਼ਿਆਦਾ ਭਾਰੇ ਪਾਉਣੇ ਥੋੜ੍ਹੇ ਜਿਹੇ ਔਖੇ ਹੋ ਜਾਂਦੇ ਆ ਹੈ ਨਾ, ਤੁਹਾਨੂੰ ਵੀ ਪਤਾ ਹੀ ਆ ਕੁੜੀਓ। ਆਹ ਲਓ, ਆਪਾਂ ਚੁੰਨੀ ਲੈ ਕੇ ਦੇਖੀ, ਚੁੰਨੀ ਦੇਖੋ ਕਿੱਡੀ ਸੋਹਣੀ ਆ ਨਾ, ਚੁੰਨੀਆਂ ਨਾਲ ਟੌਰ ਬਣ ਜਾਂਦੀ ਆ, ਮੈਂ ਕਹਿੰਦੀ ਹਾਂ ਖੁਸ਼ ਕਰ ਦਿੰਦਾ। ਆਹ ਲਓ ਜੀ, ਆਪਣੇ ਸੇਠਾਂ ਨੇ ਇੱਕ ਸੂਟ ਹੋਰ ਕੱਢ ਲਿਆ ਜੀ ਔਰੰਜ ਕਲਰ ਦਾ। ਔਰ ਮੈਂ ਕਿਹਾ ਕੀ ਕਰਨਾ, ਕਹਿੰਦਾ ਨਹੀਂ ਮੈਡਮ ਇਹ ਵੀ ਦੇਖੋ। ਲਿਆ ਦੇਖ ਲੈਂਦੀ ਹਾਂ ਭਾਈ, ਲੈ ਦੱਸ ਹੈ ਨਾ, ਇਹ ਕਿਉਂ ਵਿਚਾਰਾ ਪਿੱਛੇ ਰਹਿਣਾ ਚਾਹੀਦਾ ਹੈਗਾ। ਲੈ ਔਰੰਜ ਵੀ ਲਾ ਕੇ ਦੇਖਦੇ ਹਾਂ ਆਪਾਂ ਅੰਗ ਨਾਲ ਵੀ ਕਿਵੇਂ ਲੱਗਦਾ ਹੈਗਾ ਇਹ।
ਆਹ ਦੇਖੋ ਜੀ ਤੁਸੀਂ, ਔਰੰਜ ਵੀ ਚੱਕ ਲਿਆ ਆਪਾਂ। ਇਹਦੀ ਮੈਨੂੰ ਲੱਗਦਾ ਕਢਾਈ ਕਿੱਧਰ ਗਈ? ਕਢਾਈ ਤਾਂ ਦੂਜੇ ਪਾਸੇ ਆ। ਆਹ ਆ ਗਈ ਕਢਾਈ ਇਹਦੀ, ਹੈ ਨਾ, ਇਸ ਪਾਸੇ ਆ ਗਈ। ਬਰੀਕ ਕਢਾਈ ਹੈ ਨਾ, ਪਤਾ ਨਹੀਂ ਲੱਗਦਾ, ਜ਼ਿਆਦਾ ਹੈਵੀ ਨਹੀਂ ਹੈਗੀ ਇਹ। ਆਹ ਦੇਖੋ ਤੁਸੀਂ, ਕਿੱਡੀ ਸੋਹਣੀ ਲੱਗਦੀ ਹੈ ਕਢਾਈ ਇਹਦੀ। ਕੁੜੀਓ, ਜਿਹੜਾ ਜਿਹੜਾ ਤੁਹਾਨੂੰ ਪਸੰਦ ਆ ਗਿਆ, ਕਲਰ ਪਸੰਦ ਆ ਗਿਆ, ਸੂਟ ਪਸੰਦ ਆ ਗਿਆ, ਸਕਰੀਨਸ਼ਾਟ ਲੈ ਲਿਓ। ਮੈਂ ਨੰਬਰ ਦੇਵਾਂਗੀ ਉੱਤੇ, ਸਕਰੀਨਸ਼ਾਟ ਲੈ ਕੇ ਤੇ ਤੁਸੀਂ ਇਹਨਾਂ ਨੂੰ ਭੇਜ ਦਿਓ, ਆਪੇ ਇਹ ਇੱਥੋਂ ਪੈਕ ਕਰਕੇ ਤੁਹਾਨੂੰ ਸੂਟ ਭੇਜ ਦੇਣਗੇ, ਠੀਕ ਹੈ, ਡਿਲੀਵਰੀ ਕਰ ਦੇਣਗੇ। ਉਹ ਕੋਈ ਟੈਨਸ਼ਨ ਵਾਲੀ ਗੱਲ ਨਹੀਂ ਗੀ। ਬਾਕੀ ਸੂਟ ਖਰਾਬ ਹੁੰਦਾ, ਉਹ ਇਹੋ ਜਿਹੀ ਕੋਈ ਗੱਲ ਨਹੀਂ, ਕਦੇ ਵੀ ਸੂਟ ਇਹਨਾਂ ਦਾ ਖਰਾਬ ਨਹੀਂ ਹੁੰਦਾ। ਆਪਾਂ ਕਹਿ ਦਿੰਦੇ ਵੀ ਸੂਟ ਲੈ ਕੇ ਆਏ ਸੀ ਜੀ ਤੇ ਐਂ ਹੋ ਗਿਆ, ਕਲਰ ਫੇਂਟ ਹੋ ਗਿਆ, ਕਦੇ ਇਹਨਾਂ ਦਾ ਕਲਰ ਨਹੀਂ ਖਰਾਬ ਹੁੰਦਾ, ਕਦੇ ਇਹਨਾਂ ਦੇ ਸ਼ਰਿੰਕ ਨਹੀਂ ਹੁੰਦੇ ਹੈਗੇ ਸੂਟ। ਆਹ ਦੇਖੋ ਕਿੱਡੇ ਸੋਹਣੇ ਸੋਹਣੇ ਕੋਟਨ ਦੇ ਸੂਟ ਨੇ। ਕੋਟਨ ਦੇ ਸੂਟ ਇਹਨਾਂ ਕੋਲ ਦੂਜੇ ਵੀ ਆਏ ਪਏ, ਜਿਹੜੇ ਕੁੜੀਆਂ ਅੱਜ ਕੱਲ੍ਹ ਬਣੇ ਬਣਾਏ ਲੈਂਦੀਆਂ ਨੇ, ਉਹ ਵੀ ਮੈਂ ਤੁਹਾਨੂੰ ਦਿਖਾਉਂਗੀ। ਆਪਾਂ ਉਹਦੀ ਵੀ ਵੀਡੀਓ ਬਣਾਵਾਂਗੇ, ਇੱਕ ਸਪੈਸ਼ਲੀ ਬਣਾਵਾਂਗੇ ਉਹਦੀ, ਹੈ ਨਾ। ਆਹ ਦੇਖੋ ਤੁਸੀਂ, ਅੱਜ ਕੱਲ੍ਹ ਕੁੜੀਆਂ ਪਾਉਂਦੀਆਂ ਨਾ, ਕਾਲਜਾਂ ਕੂਲਜਾਂ 'ਚ ਜਾਂਦੀਆਂ ਤੇ ਪਾ ਲੈਂਦੀਆਂ ਨੇ ਦੂਜੇ, ਹੈ ਨਾ। ਤੇ ਆਹ ਦੇਖੋ ਤੁਸੀਂ, ਇਹ ਆਪਣੇ ਮੈਂ ਕਹਿੰਦੀ ਹਾਂ ਵੀ ਕਿਹੜਾ ਕਲਰ ਪਸੰਦ ਆਵੇ। ਇਹ ਥੋੜ੍ਹਾ ਜਿਹਾ ਗੁਲਾਬੀ ਹੈ, ਇਹ ਨਹੀਂ ਆਪਾਂ ਲੈਣਾ ਹੈਗਾ। ਉਹ ਥੋੜ੍ਹਾ ਜਿਹਾ ਗਰੀਨ ਆ, ਉਹ ਵੀ ਨਹੀਂ ਲੈਣਾ, ਹੋਰ ਦੇਖਦੇ ਹਾਂ। ਆਹ ਪੀਲਾ, ਇਹ ਤਾਂ ਥੋੜ੍ਹਾ ਜ਼ਿਆਦਾ ਪੀਲਾ ਹੈ। ਹੈ ਮੈਂ ਮਰ ਜਾ, ਚੁੰਨੀ ਕਿੱਡੀ ਸੋਹਣੀ ਹੈ ਇਹਦੀ। ਮੈਂ ਕਹਿੰਦੀ ਹਾਂ ਚੁੰਨੀ 'ਤੇ ਲਟੋ ਪੀਂਘ ਹੋ ਜਾਈਦਾ ਵੀ ਚੁੰਨੀ ਐਡੀ ਸੋਹਣੀ। ਆਹ ਦੇਖੋ ਕਲਰ ਕਿੱਡੇ ਪਿਆਰੇ ਪਿਆਰੇ ਆ, ਹੈ ਨਾ। ਪਤਾ ਕੀ ਹੈ, ਸੂਟ ਕਢਾ ਲਈਦੇ ਆ ਜ਼ਿਆਦੇ ਤੇ ਸਰਦਾਰ ਜੀ ਪਤਾ ਕੀ ਕਹਿੰਦਾ? ਕਹਿੰਦਾ ਸੂਟ ਤਾਂ ਪਸੰਦ ਤਾਂ ਉਹੀ ਆਉਣਾ ਜਿਹੜਾ ਪਹਿਲੀ ਵਾਰ ਸੇਠਾਂ ਨੇ ਕੱਢ ਕੇ ਤੁਹਾਡੇ ਮੂਹਰੇ ਸਿੱਟਤਾ। ਤੁਸੀਂ ਲਵਾ ਦਿੰਦੇ ਹੋ ਢੇਰ, ਦੁਕਾਨ ਕਰਾ ਲੈਂਦੇ ਹੋ ਖਾਲੀ ਅਗਲੇ ਦੀ, ਸਾਰੇ ਸ਼ਾਮ ਤੱਕ ਅਗਲਾ ਸੰਭਾਲੀ ਜਾਂਦਾ ਹੈਗਾ, ਤੁਹਾਡਾ ਕੀ ਜਾਂਦਾ ਹੈਗਾ। ਤੁਸੀਂ ਉਹੋ ਜਿਹੇ ਲਿਆ ਕਰੋ ਜਿਨ੍ਹਾਂ ਬਿਨਾਂ ਸਰਦਾ ਨਹੀਂ ਗਾ, ਵੀ ਹਾਂ ਅਸੀਂ ਲੈਣਾ ਉਹੀ ਕਢਾਇਆ ਕਰੋ। ਪਰ ਕੀ ਕਰੀਏ, ਸਬਰ ਨਹੀਂ ਆਉਂਦਾ, ਐਂ ਰਹਿੰਦਾ ਵੀ ਇਹ ਕਿਤੇ ਉਹ ਜਿਹੜਾ ਦੂਜਾ ਸੂਟ ਆ ਉਹ ਕਿਤੇ ਬਾਹਲਾ ਸੋਹਣਾ ਨਾ ਹੋਵੇ, ਹੈ ਨਾ। ਆਹ ਕਲਰ ਪਿਆਰਾ ਮੈਨੂੰ ਲੱਗਦਾ, ਆਹ ਲੈ ਲੂੰਗੀ ਇੱਕ ਤਾਂ ਮੈਂ, ਹੈ ਨਾ। ਆਹ ਮੈਨੂੰ ਠੀਕ ਲੱਗਿਆ। ਆਹ ਕਲਰ ਵੀ ਸੋਹਣਾ ਹੈਗਾ, ਇਹ ਥੋੜ੍ਹਾ ਜਿਹਾ ਡਾਰਕ ਹੈ, ਹੈ ਨਾ, ਥੋੜ੍ਹਾ ਜਿਹਾ। ਨਹੀਂ, ਇਹ ਨਹੀਂ ਲੈਂਦੀ ਹੈਗੀ ਮੈਂ ਸੂਟ, ਊਂ ਸੂਟ ਸੋਹਣਾ ਹੈ। ਚਲੋ ਦੇਖ ਲਓ ਤੁਸੀਂ, ਤੁਹਾਡੇ ਤਾਂ ਪਾਉਣ ਵਾਲਾ ਹੈਗਾ, ਹੈ ਨਾ। ਮੈਂ ਤਾਂ ਉਹ ਲਾਈਟ ਜਿਹਾ ਲਊਂਗੀ, ਤੈਨੂੰ ਪਤਾ ਵੀ ਆਪਾਂ ਫਿੱਕੇ ਜੇ ਪਾ ਲਾਂਗੇ, ਚੱਲ ਕੋਈ ਨਹੀਂ, ਹੈ ਨਾ। ਹੁਣ ਆਪਣੀ ਬਾਹਲੀ ਉਮਰ ਨਹੀਂ ਨਾ ਰਹੀ ਲਾਲ ਗੁਲਾਲ ਪਾਉਣ ਵਾਲੀ, ਤੁਹਾਨੂੰ ਵੀ ਪਤਾ ਹੀ ਹੈ। ਆਹ ਦੇਖੋ, ਆਹ ਕਿੱਡਾ ਪਿਆਰਾ ਕਲਰ ਆ। ਮੈਂ ਕਹਿੰਦੀ ਹਾਂ ਹਾਏ, ਕਹਿੰਦੀ ਕਹਾਉਂਦੀ ਚੁੰਨੀ ਆ, ਮੈਂ ਮਰ ਜਾ, ਕਿੱਡੀ ਸੋਹਣੀ ਚੁੰਨੀ ਆ, ਹੈ ਨਾ। ਚੁੰਨੀਆਂ ਦੇਖ ਕੇ ਨਹੀਂ ਰਿਹਾ ਜਾਂਦਾ, ਸੂਟ ਤਾਂ ਭਾਵੇਂ ਛੱਡ ਜਾਈਏ ਪਰ ਚੁੰਨੀਆਂ ਛੱਡਣ ਨੂੰ ਜੀਅ ਨਹੀਂ ਕਰਦਾ। ਆਹ ਵੀ ਲੈ ਲਾਂਗੇ ਆਪਾਂ, ਆਹ ਸੂਟ ਸੋਹਣਾ, ਕਿਉਂਕਿ ਹੁਣ ਦੋ ਚਾਰ ਲੈ ਲਾਂਗੇ। ਹੁਣ ਆਹ ਦੋ ਕੁ ਮਹੀਨੇ ਗਰਮੀ ਗਰਮੀ ਪਾ ਲਾਂਗੇ ਤੇ ਫਿਰ ਇਹਨਾਂ ਨੂੰ ਵਿਚਾਰਿਆਂ ਨੂੰ ਅਗਲੇ ਸਾਉਣ ਭਾਦੋ 'ਚ ਪਾਵਾਂਗੇ, ਜਿਉਂਦੇ ਰਹੇ ਤਾਂ, ਹੈ ਨਾ। ਆਹ ਲੈ ਫੋਟੋਆਂ ਕੁੜੀਆਂ ਦੀਆਂ ਪਾ ਪਾ ਕੇ, ਵੇ ਭਾਈ ਆਹ ਤਾਂ ਮੇਰੇ ਕਿੱਥੋਂ ਫਰਾਕ ਆਊਗੀ। ਚੱਲ ਕੋਈ ਨਹੀਂ, ਹੈ ਨਾ, ਸੂਟ ਬਣਾ ਲੂੰਗੀ, ਫਰਾਕ ਦਾ ਤਾਂ ਊਂ ਡਿਜ਼ਾਇਨ ਦੇ ਦਿੰਦੇ ਵੀ ਐਂ ਲੱਗੂਗਾ ਇਹ। ਆਹ ਦੇਖੋ ਤੁਸੀਂ ਚੁੰਨੀ ਇਹਦੀ, ਇਹ ਵੀ ਸੋਹਣੀ ਆ, ਹੈ ਨਾ, ਕਲਰ ਸੋਹਣਾ। ਕਲਰ ਤਾਂ ਇਹਨਾਂ ਕੋਲੇ ਸਾਰੇ ਸੋਹਣੇ ਸੋਹਣੇ, ਵੈਰਾਈਟੀਆਂ ਸੋਹਣੀਆਂ ਨੇ ਸਾਰੀਆਂ। ਕੋਈ ਵੀ ਕਲਰ ਤੁਸੀਂ ਘਰੇ ਬੈਠੇ ਮੰਗਵਾ ਸਕਦੇ ਹੋ। ਤੇ ਆਹ ਦੇਖੋ ਸੋਹਣੇ ਸੋਹਣੇ ਸੂਟ ਹੈ, ਮੈਨੂੰ ਤਾਂ ਬੜੇ ਪਿਆਰੇ ਲੱਗੇ ਭਾਈ, ਤੇ ਤੁਹਾਨੂੰ ਕਿਵੇਂ ਲੱਗੇ? ਤੁਸੀਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਨਾ ਇਹਨਾਂ ਦੀ ਵੀਡੀਓ ਨੂੰ, ਤਾਂ ਕਿ ਬਹੁਤ ਵਧੀਆ ਵਧੀਆ ਕੁੜੀਆਂ ਸੂਟ ਲੈਣ ਤੇ ਪਾਉਣ। ਆਹ ਦੇਖੋ ਜੀ, ਇਹ ਸਣੇ ਗਲਮਾ ਜਿਹਾ ਬਣਿਆ ਹੋਇਆ, ਗਲਾ ਇਹਦਾ ਵਿੱਚ ਬਣਿਆ ਬਣਾਇਆ, ਮੈਨੂੰ ਲੱਗਦਾ ਬਾਹਾਂ ਹੀ ਜੜ ਕੇ ਤੇ ਸਿਉਣ ਭਰ ਕੇ ਪਾਉਣਾ ਇਹ, ਹਨਾ।
ਐਸੇ ਲੋਟ ਹੀ ਹੋਣਾ ਹੈਗਾ। ਦੇਖੋ ਭਾਈ ਫਿਰ ਕੀ ਪਤਾ ਕਿਵੇਂ ਹੈ। ਆਹ ਦੇਖੋ ਤੁਸੀਂ, ਮੈਨੂੰ ਤਾਂ ਸੋਹਣਾ ਲੱਗਿਆ ਇਹਦਾ ਕਲਰ ਵੀ। ਇਹਦੇ ਨਾ ਇਨਰ ਲੱਗੂਗਾ, ਥੱਲੇ ਅਸਤਰ ਲੱਗੂਗਾ, ਕੱਪੜਾ ਦੂਜਾ ਲੱਗੂਗਾ ਅਤੇ ਉਹਦੇ ਨਾਲ ਥੋੜ੍ਹੀ ਜਿਹੀ ਗਰੇਸ ਵੱਧ ਜਾਂਦੀ ਹੈਗੀ ਹੈ ਸੂਟਾਂ ਦੀ। ਅਤੇ ਹੋਰ ਵੀ ਤੁਹਾਨੂੰ ਦਿਖਾਉਂਦੇ ਆ, ਹੈ ਨਾ। ਅਤੇ ਫਿਰ ਆਪਾਂ ਚੱਕਦੇ ਹਾਂ ਦੋ ਚਾਰ ਸੂਟ ਅਤੇ ਚੱਲਦੇ ਹਾਂ ਆਪਾਂ। ਅਤੇ ਅੱਜ ਆਪਾਂ ਨੂੰ ਕੋਈ ਐਡੀ ਵੱਡੀ ਟੈਨਸ਼ਨ ਨਹੀਂ, ਸਰਦਾਰ ਜੀ ਹੈਗੇ ਆ ਨਾਲ, ਬਿੱਲ ਦੇਣਾ ਉਹਨਾਂ ਨੇ ਦੇ ਦੇਣਾ, ਆਪਾਂ ਰਿਸਕ ਜਾਣਾ ਹੈਗਾ। ਅਤੇ ਆਪਾਂ ਹੁਣ ਇਹ ਸੂਟ ਚੱਕਾਂਗੇ, ਭਰਾਂਗੇ ਬੈਗ ਅਤੇ ਰਿਸਕਾਂਗੇ ਇੱਥੋਂ। ਇਹ ਬੰਦੇ ਵੀ ਬਹੁਤ ਚੰਗੇ ਨੇ ਜੀ, ਜਦੋਂ ਸੂਟ ਆਉਂਦੇ ਆ ਉਹਦੀ ਆਪਾਂ ਨੂੰ ਫੋਨ ਆ ਜਾਂਦਾ ਹੈਗਾ। ਇੱਦੂ ਵਧੀਆ ਹੋਰ ਕੀ ਚੀਜ਼ ਚਾਹੀਦੀ ਹੈਗੀ ਆ, ਹੈ ਨਾ। ਆਹ ਕਲਰ ਵੀ ਮੈਨੂੰ ਸੋਹਣਾ ਲੱਗਿਆ ਅਤੇ ਬਾਕੀ ਤੁਹਾਨੂੰ ਕਿਹੜੇ ਕਿਹੜੇ ਕਲਰ ਸੋਹਣੇ ਲੱਗੇ, ਤੁਸੀਂ ਜ਼ਰੂਰ ਕਮੈਂਟ ਕਰਕੇ ਦੱਸਿਓ। ਆਹ ਦੂਜੇ ਨੇ ਜਿਹੜੇ ਆਹ ਕੁੜੀਆਂ ਦੇ ਆਹੋ ਪਾਉਣ ਵਾਲੇ ਨੇ, ਹੈ ਨਾ। ਇਹ ਤਾਂ ਆਪਾਂ ਬਾਅਦ 'ਚ ਦੇਖਾਂਗੇ, ਇਹਦੀ ਅੱਡ ਹੀ ਵੀਡੀਓ ਬਣਾਵਾਂਗੇ। ਆਹ ਲਓ ਜੀ, ਸੇਠ ਹੋਏ ਬੈਠੇ ਨੇ ਖੁਸ਼, ਪੂਰਾ ਹੱਸੀ ਜਾਂਦੇ ਨੇ। ਮੈਂ ਕਹਿੰਦੀ ਹਾਂ ਖੁਸ਼ ਮਿਜਾਜ ਹੈਗੇ ਨੇ। ਇਹਨਾਂ ਨੂੰ ਵੀ ਪਤਾ ਹੈ ਵੀ ਅੱਜ ਚੰਗੇ ਸੂਟ ਸਾਟ ਲੈ ਕੇ ਜਾਣਗੇ, ਕਿਉਂਕਿ ਕੁੜੀਆਂ ਵੀ ਨਾਲ ਨੇ ਆਈਆਂ ਹੋਈਆਂ ਨੇ, ਉਹਨਾਂ ਨੂੰ ਵੀ ਦਵਾਉਣੇ ਨੇ। ਅਤੇ ਜਿਹੜੇ ਉਹਨਾਂ ਨੂੰ ਪਸੰਦ ਆਏ ਭਾਈ ਉਹ ਲੈ ਜਾਣਗੀਆਂ, ਅਤੇ ਜਿਹੜਾ ਮੈਨੂੰ ਚੰਗੇ ਲੱਗਿਆ ਬਚਿਆ ਖੁਚਿਆ ਮੈਂ ਲੈ ਲੂੰਗੀ, ਤੁਹਾਨੂੰ ਪਤਾ ਹੀ ਹੈ ਮੇਰਾ ਤਾਂ, ਹੈ ਨਾ। ਅਤੇ ਚਲੋ ਜੀ, ਆਹ ਵੀ ਕਲਰ ਪਿਆਰਾ ਹੈਗਾ ਅਤੇ ਆਹ ਦੂਜੇ ਕਲਰ ਵੀ ਪਿਆਰੇ ਸੀਗੇ। ਅਤੇ ਆਹ ਦੇਖੋ ਜੀ ਤੁਸੀਂ, ਇੱਕ ਹੋਰ ਕੱਢ ਲਿਆ ਸੇਠਾਂ ਨੇ। ਅਤੇ ਚਲੋ ਠੀਕ ਹੈ ਜੀ, ਆਪਾਂ ਮਿਲਦੇ ਹਾਂ ਫਿਰ ਕਿਸੇ ਹੋਰ ਵੀਡੀਓ ਦੇ ਨਾਲ। ਅਤੇ ਤੁਸੀਂ ਕਰੋ ਇਹਨਾਂ ਦੀ ਵੀਡੀਓ ਨੂੰ ਸ਼ੇਅਰ, ਦੇਖੋ ਕਿੱਡੀ ਸੋਹਣੀ ਚੁੰਨੀ। ਅਤੇ ਵੱਧ ਤੋਂ ਵੱਧ ਵਧੀਆ ਸੋਹਣੇ ਸੋਹਣੇ ਮਿੱਠੇ ਮਿੱਠੇ ਕਮੈਂਟ ਕਰੋ। ਜਿਹਨੂੰ ਜਿਹੜੀ ਕੁੜੀ ਨੂੰ ਜਿਹੋ ਜਿਹਾ ਸੂਟ ਸੋਹਣਾ ਲੱਗਿਆ, ਸਕਰੀਨਸ਼ਾਟ ਕਰਕੇ ਆਪਣੇ ਕਮੈਂਟਾਂ ਦੇ ਵਿੱਚ ਵੀ ਭੇਜੋ ਅਤੇ ਤੁਸੀਂ ਇਹਨਾਂ ਦੇ WhatsApp 'ਤੇ ਵੀ ਭੇਜੋ, ਘਰੇ ਬੈਠੇ ਸੂਟ ਮੰਗਾਓ ਜੀ। ਚਲੋ ਠੀਕ ਹੈ ਜੀ, ਓਕੇ ਜੀ, ਬਾਏ ਬਾਏ।